ਹਾਂਜੀ ਭਾਜੀ, ਆਪਣੀ ਗੱਲ ਹੋਈ ਸੀ ਨਾ ਗੱਡੀ ਬਾਰੇ, ਮੈਂ ਤੁਹਾਡੀ ਲੋਕੇਸ਼ਨ ਤੇ ਆ ਗਿਆ ਜੇ।
ਪਹੁੰਚ ਗਏ ਲੋਕੇਸ਼ਨ ਤੇ? ਕਿੱਥੇ ਜੇ? ਅੱਛਾ, ਇੱਧਰ, ਇੱਧਰ।
ਆ ਲੱਭ ਗਏ, ਲੱਭ ਗਏ।
ਕੀ ਹਾਲ ਚਾਲ ਆ?
ਵਧੀਆ।
ਤੁਹਾਨੂੰ ਕਿਹੜੀ ਗੱਡੀ ਵਿਖਾਈਏ? ਆਪਣੇ ਕੋਲ ਸਾਰੀਆਂ ਖੜੀਆਂ, ਉਹ ਦੇਖੋ ਥਾਰ ਖੜੀ ਆ, ਸਕਾਰਪੀਓ ਖੜੀ ਆ, ਆਹ ਕੀਆ ਖੜੀ।
ਤੇ ਭਾਜੀ, ਇਹ ਵੀ ਗੱਡੀ ਆਪਣੇ ਕੋਲ?
ਇਹ ਸਲੈਰੀਓ ਗੱਡੀ ਜੇ, ਸਾਰੀਆਂ ਸੀਟ ਕਵਰ ਵੀ ਨਵੇਂ ਜੇ, ਟਾਇਰ ਵੀ 70% ਪਏ ਜੇ, ਇੰਸ਼ੋਰੈਂਸ ਵੀ ਫੁੱਲ ਜੇ, ਫਸਟ ਓਨਰ ਗੱਡੀ ਜੇ ਤੇ ਗੱਡੀ ਹੈਗੀ ਜੇ ਆਟੋਮੈਟਿਕ।
ਆਟੋਮੈਟਿਕ ਹੈ?
ਹਾਂਜੀ।
ਭਾਜੀ, ਜਿੰਨੇ ਚਿਰ ਮੈਂ ਬਾਹਰ ਰਿਹਾ ਨਾ, ਮੈਂ ਚਲਾਈ ਗੱਡੀ ਆਟੋਮੈਟਿਕ ਜੇ।
ਹਾਂਜੀ। ਆ ਜਾਓ, ਟਰਾਈ ਮਾਰੋ, ਆ ਜਾਓ।
ਲਿਆਓ, ਲਿਆਓ, ਦਿਓ ਚਾਬੀ ਮੈਨੂੰ।
ਆ ਗੱਡੀ ਚੈੱਕ ਕਰੋ ਤੁਸੀਂ। ਚਲੋ ਭਾਜੀ, ਕਰੋ ਸਟਾਰਟ ਗੱਡੀ।
ਭਾਜੀ, ਇਹ ਸਟਾਰਟ ਨਹੀਂ ਹੁੰਦੀ ਗੱਡੀ।
ਤੁਸੀਂ ਕਹਿਣ ਡੇ ਆਟੋਮੈਟਿਕ ਗੱਡੀਆਂ ਬੜੀਆਂ ਚਲਾਈਆਂ। ਜਿੰਨਾ ਚਿਰ ਤੁਸੀਂ ਬ੍ਰੇਕ ਤੇ ਪੈਰ ਧਰ ਕੇ ਸਲਫ ਨਾ ਮਾਰੋਗੇ, ਓਨਾ ਚਿਰ ਸਟਾਰਟ ਨਹੀਂ ਹੋਣੀ।
ਤੇ ਬਾਹਰ ਰਿਹਾ ਮੈਂ, ਗੱਡੀਆਂ ਇਹੀ ਆਟੋਮੈਟਿਕ ਚਲਾਈਆਂ ਭਾਜੀ।
ਧਰੋ ਤੇ ਸਲਫ ਮਾਰੋ। ਆ ਲੈ, ਸਟਾਰਟ ਹੋ ਗਈ। ਚਲੋ, ਤੋਰੋ ਹੁਣ। ਕੀ ਲੱਭਣ ਡੇ ਜੇ?
ਭਾਜੀ, ਆਹ ਗੇਅਰ ਤੇ ਹੋਰ ਤਰ੍ਹਾਂ ਦਾ ਲੱਗਣ ਡਿਆ ਜੀ।
ਇਹ ਬਾਹਰ ਵੀ ਇਹੀ ਸੇਮ ਆ, ਨੈਟ ਤੇ ਕੱਢ ਕੇ ਵੇਖ ਲਓ। ਇੱਥੋਂ ਮੈਂ ਡੀ ਚ ਪਾ ਦਿੰਦਾ, ਗੱਡੀ ਤੁਰ ਪੈਣੀ।
ਪਾਓ, ਪਾਓ ਜੀ, ਪਾਓ।
ਠੋਕ ਤੀ ਗੱਡੀ, ਬਾਹਰ ਨਿਕਲ ਬਾਹਰ। ਆ ਤੈਨੂੰ ਸਟਾਰਟ ਕਰਨੀ ਆਉਂਦੀ ਆ, ਕਹਿੰਦਾ ਗੱਡੀ ਚਲਾਉਣੀ ਆਉਂਦੀ ਆ, ਬਾਹਰ ਗੱਡੀਆਂ ਚਲਾਈਆਂ, ਬਾਹਰ ਤੋੜ ਕੇ ਰੱਖ ਤੀ ਤੂੰ ਸਾਰੀ।
ਕੀ ਹੋਇਆ ਭਾਜੀ? ਕੁਛ ਨਹੀਂ ਹੋਇਆ।
ਕੁਛ ਨਹੀਂ, ਗੱਡੀ ਲੈਣੀ?
ਲੈਣੀ ਹੈ ਭਾਜੀ।
ਆਟੋਮੈਟਿਕ ਦੇ ਗੇਅਰ ਕਿੱਧਰ ਨੂੰ ਪੈਂਦੇ, ਤੈਨੂੰ ਇਹ ਨਹੀਂ ਪਤਾ। ਤੈਨੂੰ ਸਿੱਧੀ ਗੱਲ ਦੱਸਦਾ, 4.5 ਲੱਖ ਦੀ ਗੱਡੀ ਲੈ ਲੇਗਾ? ਆਹ ਲਾਈਟ ਹੁਣ ਤੇਰੇ ਜਿੰਮੇ ਹੀ ਆ, ਤੂੰ ਲਾਈਟ ਪਵਾ ਜੋ ਮਰਜ਼ੀ ਸਾਡੇ ਵੱਲੋਂ। ਦੱਸ ਮੇਰਾ ਵੀਰ, ਕੀ ਬਜਟ ਆ ਤੇਰਾ?
ਜੀ, ਐਕਚੁਅਲੀ ਗੱਲ ਪਤਾ ਕੀ ਜੇ, ਮੈਂ ਤੁਹਾਨੂੰ ਦੱਸਦਾ। ਉਰੇ ਆਓ। ਮੈਂ ਚੁੱਕੀ ਕਮੇਟੀ, ਕਮੇਟੀ ਹੈਗੀ ਜੇ 35,000 ਦੀ। ਤੇ ਮੈਂ ਸਿਰਫ ਗੱਡੀ ਵੇਖਣ ਹੀ ਆਇਆ ਹਾਂ ਭਾਜੀ ਮੇਰੇ।
ਓਏ ਆ ਮਾਮਾ, ਬਾਹਰ ਚਲਾਈਆਂ ਬੜੀਆਂ ਆਟੋਮੈਟਿਕ ਗੱਡੀਆਂ। ਇਹ ਪੈਂਦੀ 3500 ਦੀ ਲਾਈਟ। ਹੁਣ ਜਿਹੜੀ 35,000 ਦੀ ਕਮੇਟੀ ਚੁੱਕੀ ਹੋਣਾ, ਉਹ ਚੋਂ ਲਾਈਟ ਪਵਾ ਕੇ ਦੇਂਗਾ।
ਮੇਰੀ ਗੱਲ ਸੁਣਿਓ, ਜਿਹੜੀ ਮੈਂ ਕਮੇਟੀ ਚੁੱਕੀ ਨਾ, ਮੈਂ ਆਪਣੇ ਭਾਈਏ ਨੂੰ ਦੇ ਬੈਠਾ ਜੇ।